वो और उसके साथी डांसर्स सभी लोग किसी और के कंट्रोल में हैं।
ਸਾਰਾ ਸੁਪਨਾ ਪੂਰਾ ਹੋ ਗਿਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੈਂ ਹਮੇਸ਼ਾ ਕਹਿੰਦੀ ਹੁੰਦੀ ਸੀ ਕਿ ਕਾਸ਼ ਚੌਰਾਸੀ ਹੁੰਦੀ ਤੇ ਮੈਂ ਹੁੰਦੀ ਤਾਂ ਮੈਂ ਕੁਛ ਨਾ ਕੁਛ।
फैमिली को बचाने के लिए हमें उनके लिए मरना होगा। मैन ऑफ गॉड होने के नाते मुझे नहीं लगा था कि वो मेरे साथ या फिर किसी और के साथ ऐसी वैसी कोई हरकत करे।
ਨਹੀਂ ਦਵਾਈ ਲੈਤੀ ਨੀ ਢੂਈ ਦੀ?
ਮੈਂ ਤਾਂ ਟੀਕੇ ਟੂਕੇ ਹੀ ਬਹੁਤ
ਡਾਕਟਰ ਡਾਕਟਰ ਕੀ ਕਹਿੰਦੇ ਆ?
ਡਾਕਟਰ ਕਹਿੰਦੇ ਕਮਜ਼ੋਰੀ ਕਰਕੇ ਆ।
ਅੱਜ ਦਵਾਈਆਂ ਨਾਲ ਨਹੀਂ ਰਾਜੀ ਹੋਈ, ਟੀਕਿਆਂ ਨਾਲ ਨਹੀਂ ਰਾਜੀ ਹੋਈ, ਅੱਜ ਹੋ ਗਈ ਹੈ।
शुरुआत में सब कुछ बहुत अच्छा था, लेकिन धीरे धीरे वो हम पर कंट्रोल करने लगे। मुझे
ਉਹ ਕੁੜੀ ਨੇ ਵੀਡੀਓ ਵੀ ਪਾਈ ਸੀਗੀ, ਡਾਕੂਮੈਂਟਰੀ ਆਉਣ ਤੋਂ ਥੋੜ੍ਹੇ ਦਿਨਾਂ ਬਾਅਦ ਉਹਨੇ ਵੀਡੀਓ ਪਾਈ ਸੀਗੀ ਤੇ ਮੈਨੂੰ ਵੀ ਧਮਕੀਆਂ ਮਿਲ ਰਹੀਆਂ, ਥ੍ਰੈਟ ਮਿਲ ਰਹੇ ਆ। ਜਿਮ ਜੋਨਸ ਪੀਪਲ ਟੈਂਪਲ ਦਾ ਜਿਹੜਾ ਲੀਡਰ ਸੀਗਾ, ਉਹਨੇ ਵੀ ਇਹੀ ਤਕਨੀਕਾਂ ਯੂਜ਼ ਕੀਤੀਆਂ ਸੀਗੀਆਂ, ਆਈਸੋਲੇਸ਼ਨ, ਇਕੱਲੇ ਰੱਖਣਾ ਤੇ ਇਮੋਸ਼ਨਲ ਮੈਨੀਪੂਲੇਸ਼ਨ, ਡਿਪੈਂਡੈਂਸੀ ਜਾਂ ਕੰਟਰੋਲ ਆਫ ਇਨਫੋਰਮੇਸ਼ਨ ਵਗੈਰਾ। ਮਤਲਬ ਇੱਦਾਂ ਦੀਆਂ ਚੀਜ਼ਾਂ ਉਹਨੇ ਕਰਕੇ ਪੂਰਾ ਇੱਕ ਕਲਟ ਬਣਾਇਆ ਸੀ, ਲੋਕ ਉਹਦੇ 'ਤੇ ਡਿਪੈਂਡ ਸੀ। ਫਿਰ ਉਹਨੇ ਇੱਕਦਮ ਕਹਿ ਤਾ ਵੀ ਆਤਮ ਹੱਤਿਆ ਕਰਨ ਲਈ ਜਾਂ ਮੋਕਸ਼ ਪ੍ਰਾਪਤੀ ਜਿਹਨੂੰ ਕਹਿ ਦਿੰਦੇ ਆ ਵੀ ਸਵਰਗਾਂ 'ਚ ਜਾਓਗੇ, ਇੱਦਾਂ ਦਾ ਕੁਛ ਉਹਨਾਂ ਨੇ ਮੈਨੀਪੂਲੇਟ ਕਰਕੇ, ਬ੍ਰੇਨ ਵਾਸ਼ ਕਰਕੇ ਲੋਕਾਂ ਨੂੰ ਆਤਮ ਹੱਤਿਆ ਕਰਨ 'ਤੇ ਮਜਬੂਰ ਕਰਤਾ ਸੀ, ਨੌ ਸੌ ਲੋਕਾਂ ਨੂੰ ਇੱਕੋ ਦਿਨ। ਇਹ ਉਹਨਾਂ ਦੀ ਇਨਫੋਰਮੇਸ਼ਨ ਆ ਨਾ ਕਿਸੇ ਕਲਟ ਦੀ, ਕਿਸੇ ਸੰਸਥਾ ਦੀ ਜਾਂ ਕਿਸੇ ਬਾਬੇ ਦੀ ਜਾਂ ਉਹਨਾਂ ਦਾ ਪਾਠ ਮੰਤਰ ਜੋ ਵੀ ਹੈਗਾ, ਉਹਨੂੰ ਉਹ ਵਾਰ-ਵਾਰ ਰਿਪੀਟ ਕਰਾਉਂਦੇ ਆ ਵੀ ਕੰਟੀਨਿਊ ਰਿਪੀਟ ਕਰੀ ਚੱਲੋ, ਰੋਜ਼ ਇਹ ਕਰਨਾ, ਸੁਬਾਹ ਸ਼ਾਮ ਇਹ, ਤਾਂ ਕਿ ਤੁਹਾਡੇ ਦਿਮਾਗ ਦੇ ਵਿੱਚ ਉਹ ਚੀਜ਼ ਬੈਠ ਜਾਵੇ, ਤੁਹਾਨੂੰ ਪੱਕਾ ਬਲੀਵ ਬਣ ਜਾਵੇ ਵੀ ਇਹ ਗੱਲਾਂ ਜਿਹੜੀਆਂ ਸੱਚ ਆ। ਤੁਸੀਂ ਆਪਣੇ ਆਲੇ ਦੁਆਲੇ ਦੇਖੇ ਹੋਣੇ ਆ ਨਾ, ਜਿੰਨੇ ਵੀ ਤੁਹਾਡੇ ਆਲੇ ਦੁਆਲੇ ਕੋਈ ਧਾਰਮਿਕ ਹੋਵੇ ਜਾਂ ਕੋਈ ਐਕਸਟਰੀਮਿਸਟ ਵਿਚਾਰਾਂ ਵਾਲੇ ਹੋਣ ਜਾਂ ਉੱਦਾਂ ਜਿਹੜੇ ਜਿਹਨੂੰ ਆਪਾਂ ਪੁੱਛਾਂ ਕਹਿ ਦਿੰਦੇ ਆ, ਜਿਨ੍ਹਾਂ ਕੋਲੇ ਲੋਕ ਜਾ ਕੇ ਬੈਠ ਜਾਂਦੇ ਆ ਅਤੇ ਪੂਰਾ ਸਰੈਂਡਰ ਕਰ ਦਿੰਦੇ ਆ ਆਪਣੇ ਆਪ ਉਹਨਾਂ ਨੂੰ, ਅਤੇ ਉਹਨਾਂ 'ਚ ਇਹੋ ਜਿਹਾ ਕੀ ਹੁੰਦਾ ਵਾ ਜਾਂ ਉਹ ਕਿਹੜੀਆਂ ਤਕਨੀਕਾਂ ਯੂਜ਼ ਕਰਦੇ ਆ ਜਿਹਦੇ ਕੋਲ ਲੋਕ ਆਪਣਾ ਆਪ ਸਰੈਂਡਰ ਕਰ ਦਿੰਦੇ ਆ, ਮਤਲਬ ਉਹਨਾਂ ਦੀ ਹਰ ਗੱਲ 'ਤੇ ਯਕੀਨ ਕਰਦੇ ਆ। ਹੁਣ ਪਿਛਲੇ ਦਿਨੀ ਸੋਸ਼ਲ ਮੀਡੀਆ 'ਤੇ ਤੁਸੀਂ ਬਹੁਤ ਸਾਰੀਆਂ ਵੀਡੀਓ ਵੀ ਦੇਖੀਆਂ ਹੋਣੀਆਂ, ਕੋਈ ਕਹਿੰਦਾ ਜੀ ਫਲਾਨਾ ਬਾਬਾ ਵੀਜ਼ਾ ਲਵਾਉਂਦਾ ਸੀ, ਕਿਸੇ ਨੇ ਉਹਦਾ ਪਾਸਪੋਰਟ ਖਰਾਬ ਕਰਤਾ, ਕਿਸੇ ਨੇ ਉਹਨੂੰ ਐਡਵਾਈਸ ਦਿੱਤੀ ਇਹ ਕੰਮ ਕਰਨ ਦੀ ਅਤੇ ਉਹਦਾ ਕੰਮ ਖਰਾਬ ਹੋ ਗਿਆ। ਕਈ ਕਹਿੰਦੇ ਸਾਡਾ ਸਾਰਾ ਕੁਛ ਬਣਦਾ ਹੀ ਉੱਥੋਂ ਆ, ਸਾਨੂੰ ਸਾਰਾ ਕੁਛ ਮਿਲਦਾ ਹੀ ਇਸ ਬਾਬੇ ਤੋਂ ਆ ਜਾਂ ਇਸ ਜਗ੍ਹਾ 'ਤੇ ਜਾ ਕੇ ਆ। ਉਹ ਸਾਰਾ ਕੁਛ ਕਿਵੇਂ ਹੁੰਦਾ ਵਾ, ਉਹ 'ਤੇ ਗੱਲਬਾਤ ਕਰਨ ਤੋਂ ਪਹਿਲਾਂ ਮੈਂ ਇੱਕ ਗੱਲਬਾਤ ਕਰਨੀ ਸੀਗੀ। ਛੋਟੀ ਜਿਹੀ ਡਾਕੂਮੈਂਟਰੀ ਮੈਂ ਦੇਖੀ ਸੀਗੀ Netflix 'ਤੇ, ਡਾਂਸਿੰਗ ਫॉर ਡੇਵਲ। ਪਹਿਲਾਂ ਆਪਾਂ ਉਹਦੀ ਥੋੜ੍ਹੀ ਜਿਹੀ ਡਿਟੇਲ 'ਚ ਗੱਲ ਕਰਦੇ ਹਾਂ, ਉਦੋਂ ਬਾਅਦ ਫਿਰ ਆਪਣੇ ਜਿਹੜੇ ਰੀਅਲ ਲਾਈਫ ਦੇ ਵਿੱਚ ਆਲੇ ਦੁਆਲੇ ਜਿੰਨੇ ਵੀ ਆ ਉਹ ਤੁਸੀਂ ਆਪੋ।
आज मेरी बहन का बर्थडे है, हमें उससे मिलने की इजाजत नहीं है क्योंकि उसने हमें हर जगह पर ब्लॉक कर दिया है।
हमारी दो बेटियां हैं, सिर्फ ये एक ही बेटी नहीं।
ਜਿਹੜੀ ਇਹ ਡਾਕੂਮੈਂਟਰੀ ਜ਼ਿਆਦਾਤਰ ਇੱਕ ਬੰਦੇ ਦੇ ਆਲੇ ਦੁਆਲੇ ਘੁੰਮਦੀ ਆ ਤੇ ਉਹ ਇੱਕ ਹੁੰਦਾ ਪਾਦਰੀ, ਚਰਚ ਚਲਾਉਂਦਾ ਵਾ, ਉਹਦਾ ਨਾਂ ਹੈਗਾ ਰਾਬਰਟ। ਚਰਚ ਚਲਾਉਣ ਦੇ ਨਾਲ ਨਾਲ ਉਹਦੇ ਕਾਫੀ ਸਾਰੇ ਬਿਜ਼ਨਸ ਆ, ਜਿਵੇਂ ਉਹਦੀਆਂ ਫੁੱਲਾਂ ਦੀਆਂ ਦੁਕਾਨਾਂ, ਉਹਦੇ ਕੈਫੇ ਆ, ਰੈਸਟੋਰੈਂਟ ਆ, ਉਹਦੇ ਰੀਅਲ ਸਟੇਟ ਦੀਆਂ ਦੁਕਾਨਾਂ ਤੇ ਇੱਕ ਉਹਦੀ ਕੰਪਨੀ ਹੈਗੀ ਆ ਸੈਵਨ ਐਨ ਐਮ।
Robert Shin ने सेवन एम नाम की एक एंटरटेनमेंट कंपनी बनाई थी, जो एल ए के शिकायना नामक चर्च का पास्टर भी है।
ਵਨ ਮਿਲੀਅਨ ਨਾਂ ਤੋਂ ਮੈਨੇਜਮੈਂਟ ਕੰਪਨੀ ਆ ਜਿਹੜੀ ਦੀ ਬਹੁਤ ਸਾਰੇ ਫੇਮਸ ਇਨਫਲੂਐਂਸਰ ਜਿਹੜੇ ਟਿਕਟੋਕਰ ਆ, ਇੰਸਟਾਗ੍ਰਾਮ 'ਤੇ ਆ, ਉਹਨਾਂ ਦੇ ਜਿਹੜੇ ਅਕਾਊਂਟ ਮੈਨੇਜ ਕਰਦੀ ਆ। ਜੇ ਉੱਪਰੋਂ ਵੇਖਣ ਨੂੰ ਤਾਂ ਨਾ ਰਾਬਰਟ ਇੱਕ ਬਿਜ਼ਨਸਮੈਨ ਅਤੇ ਇਨਫਲੂਐਂਸਰ ਲੱਗਦਾ, ਉਹ ਤੋਂ ਲੋਕ ਕਾਫੀ ਪ੍ਰਭਾਵਿਤ ਆ, ਚਰਚ ਚਲਾਉਂਦਾ, ਬਹੁਤ ਵਧੀਆ ਬੰਦਾ ਵਾ ਜਿਹੜਾ ਇੱਕ ਕੰਪਨੀ ਨੂੰ ਮੈਨੇਜ ਕਰਦਾ। ਬਹੁਤ ਸਾਰੇ ਜਿਹੜੇ ਟਿਕਟੋਕ ਦੇ ਫੇਮਸ ਸਟਾਰ ਹੁੰਦੇ ਆ, ਇੰਸਟਾਗ੍ਰਾਮ ਦੇ, ਸਾਰਿਆਂ ਦੇ ਅਕਾਊਂਟ ਉਹ ਮੈਨੇਜ ਕਰਦੀ ਜਿਹੜੀ ਸੋਸ਼ਲ ਮੀਡੀਆ ਉਹਦੀ ਕੰਪਨੀ ਆ। ਜਿਹੜੀ ਉਹਦੀ ਸਕਸੈਸ ਆ, ਉਹਦੇ ਪਰਦੇ ਪਿੱਛੇ ਨਾ ਇੱਕ ਭਿਆਨਕ ਕਲਟ ਆ। ਰਾਬਰਟ ਆਪਣੇ ਪ੍ਰਭਾਵ ਦੇ ਨਾਲ ਜਿਹੜਾ ਉਹ ਆਪਣੇ ਪ੍ਰਭਾਵ ਨਾਲ ਆਪਣੇ ਜਿਹੜੇ ਇਨਫਲੂਐਂਸਰ ਆ, ਫੋਲੋਅਰ ਆ, ਉਹਨਾਂ ਨੂੰ ਹਨਾ ਕੰਟਰੋਲ ਕਰਦਾ, ਉਹਨਾਂ ਨੂੰ ਆਪਣੀ ਫੈਮਿਲੀ ਤੋਂ ਤੋੜਨ ਲਈ ਉਹ ਉਹਨਾਂ ਨੂੰ ਮਨਾਉਂਦਾ ਵੀ ਤੁਸੀਂ ਸਵਰਗ 'ਚ ਜਾਓਗੇ। ਜਿਹੜੇ ਬੰਦੇ ਉਹਦੇ ਕੋਲੇ ਰਹਿੰਦੇ ਆ, ਚਰਚ 'ਚ ਜਾਂਦੇ ਆ, ਉਹ ਉਹਨਾਂ ਨੂੰ ਕਨਵਿੰਸ ਕਰਦਾ। ਉਹ ਕਹਿੰਦਾ ਵੀ ਤੁਸੀਂ ਸਵਰਗ 'ਚ ਹੋ, ਮੈਂ ਮੈਨ ਆਫ ਗੋਡ ਆ। ਮੈਂ ਆਪਣੇ ਕਹਿ ਦਿੰਦੇ ਆ ਵੀ ਮੈਂ ਬ੍ਰਹਮ ਗਿਆਨੀ ਆ, ਜਾਂ ਕੋਈ ਕਹਿ ਦਿੰਦਾ ਵੀ ਮੇਰੀ ਇਹਦੀ ਰੱਬ ਨਾਲ ਸਿੱਧੀ ਗੱਲ ਆ, ਇਹਦੀ ਪੀਰਾਂ ਫਕੀਰਾਂ ਨਾਲ ਸਿੱਧੀ ਗੱਲ ਆ, ਜਾਂ ਇਹ ਖੁਦ ਹੀ ਪਰਮਾਤਮਾ ਦਾ ਰੂਪ ਆਪਣੇ ਕਹਿਣ ਲੱਗ ਜਾਂਦੇ ਨਾ। ਮੈਂ ਉਹ ਵੀ ਉਹਦੇ ਫੋਲੋਅਰ ਇਨਫਲੂਐਂਸਰ, ਉਹ ਵੀ ਉਹਨੂੰ ਉਹੀ ਚੀਜ਼ ਕਹਿੰਦੇ ਆ ਰਾਬਰਟ।
पुराने मेंबर्स ने कहा कि उस चर्च ने दशकों तक लोगों का फायदा उठाया है।
सोचा चाहती हूँ रॉबर्ट इसके बाद कभी भी किसी के साथ वैसा ना कर पाए। इंसान जो बोता है वही पाता है।
ਰਾਬਰਟ ਉਹਨਾਂ ਨੂੰ ਕਹਿੰਦਾ ਵੀ ਜੇ ਤੁਸੀਂ ਮੇਰੀਆਂ ਗੱਲਾਂ 'ਤੇ ਯਕੀਨ ਕਰੋਗੇ ਨਾ, ਤੁਸੀਂ ਸਵਰਗਾਂ 'ਚ ਜਾਓਗੇ, ਤਾਂ ਤੁਸੀਂ ਜ਼ਿੰਦਗੀ 'ਚ ਜੋ ਵੀ ਪਾਉਣਾ ਚਾਹੁੰਦੇ ਹੋ ਤੁਹਾਨੂੰ ਸਾਰਾ ਕੁਛ ਮਿਲੂਗਾ। ਜੇ ਤੁਸੀਂ ਇਹ ਗੱਲਾਂ ਨਹੀਂ ਮੰਨਦੇ ਨਾ, ਫਿਰ ਤੁਹਾਨੂੰ ਅਤੇ ਤੁਹਾਡੀ ਫੈਮਿਲੀ ਨੂੰ ਬਹੁਤ ਭਿਆਨਕ ਨਤੀਜੇ ਜਿਹੜੇ ਭੁਗਤਣੇ ਪੈਣੇ। ਉਹਦੇ ਜਿਹੜੇ ਮਤਲਬ ਇੱਕ ਤਾਂ ਹੋ ਗਏ ਜਿਹੜੇ ਉਹਦੀ ਕੰਪਨੀ ਆ, ਇਹ ਫੇਮਸ ਬੰਦਿਆਂ ਨੂੰ ਟਾਰਗੇਟ ਕਰਦੀ ਆ ਨਾ, ਉਹਨਾਂ ਨੂੰ ਕਨਵਿੰਸ ਕਰ ਲੈਂਦੀ ਆ, ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਮੈਨੇਜ ਕਰਾਉਣ। ਅਤੇ ਦੂਜੀ ਗੱਲ, ਉਹਦੇ ਇੰਨੇ ਬਿਜ਼ਨਸ, ਜਿਵੇਂ ਉਹਦੀਆਂ ਦੁਕਾਨਾਂ ਵਗੈਰਾ, ਰੈਸਟੋਰੈਂਟ ਵਗੈਰਾ, ਉਹ ਚਰਚ 'ਚ ਆ, ਚਰਚ 'ਚ ਤਾਂ ਆਮ ਲੋਕ ਮੋਸਟਲੀ ਮਿਡਲ ਕਲਾਸ ਲੋਕ ਜਾਂਦੇ ਹੀ ਜਾਂਦੇ ਆ ਜਾਂ ਧਾਰਮਿਕ ਥਾਵਾਂ 'ਤੇ ਜਾਂਦੇ ਆ, ਤਾਂ ਉਹਦੇ ਜਿਹੜੇ ਹੈ ਨਾ ਜਿਹੜੇ ਜ਼ਿਆਦਾ ਨਿਸ਼ਾਨੇ 'ਤੇ ਲੋਕ ਹੁੰਦੇ ਆ, ਐਮੀਗ੍ਰੈਂਟ, ਜਿਹੜੇ ਦੂਜੀਆਂ ਕੰਟਰੀਆਂ ਤੋਂ ਆਏ ਹੁੰਦੇ, ਜਿਨ੍ਹਾਂ ਨੂੰ ਕੰਮ ਦੀ ਲੋੜ ਹੁੰਦੀ ਆ। ਫਿਰ ਉਹ ਉਹਨਾਂ ਨੂੰ ਆਪਣੇ ਕੰਮਾਂ 'ਤੇ ਰੱਖਦਾ, ਨਾਲੇ ਤਾਂ ਉਹ ਚਰਚ 'ਚ ਆਉਂਦੇ ਆ, ਉਹਦੇ ਫੋਲੋਅਰ ਬਣਦੇ ਆ, ਨਾਲੇ ਫਿਰ ਉਹ ਉਹਨਾਂ ਨੂੰ ਕੰਮ ਦਿਵਾਉਂਦਾ ਵਾ ਅਤੇ ਜਿੰਨੇ ਉਹਦੇ ਬਿਜ਼ਨਸ ਆ ਉਹ 'ਤੇ ਉਹ ਉਹਨਾਂ ਨੂੰ ਕੰਮ ਦਿੰਦਾ। ਜਿੰਨੇ ਵੀ ਉਹਦੇ ਫੋਲੋਅਰ ਹੁੰਦੇ ਆ, ਉਹਨਾਂ ਵਿੱਚੋਂ ਕਾਫੀ ਸਾਰੇ ਜਿਹੜੇ ਆ ਨਾ ਇੰਡੀਵਿਜੂਅਲੀ ਤੌਰ 'ਤੇ, ਚਾਹੇ TikTok ਸਟਾਰ ਹੋਣ, ਚਾਹੇ ਉਹਦੇ ਨਾਲ ਜਿਹੜੇ ਕੰਮ ਕਰਦੇ ਆ, ਉਹਦੇ ਕੋਲੇ ਕੰਟੀਨਿਊ ਆਉਂਦੇ ਆ, ਜ਼ਿਆਦਾ ਬਲੀਵ ਕਰਦੇ ਆ ਉਹਦੇ 'ਤੇ, ਅਤੇ ਉਹਨਾਂ ਨਾਲੋਂ ਸੈਕਸੁਅਲ ਅਸੋਲਟ ਵੀ ਹੁੰਦਾ, ਕਿੰਨਿਆਂ ਦਾ ਅਬਿਊਜ਼ ਹੁੰਦਾ ਵਾ, ਅਤੇ ਉਹ ਉਹਨਾਂ ਨੂੰ ਫੈਮਿਲੀ ਤੋਂ ਡਿਸਕਨੈਕਟ ਕਰ ਦਿੰਦਾ ਵਾ, ਫੈਮਿਲੀ ਤੋਂ ਦੂਰ ਰੱਖਦਾ। ਉਹਨਾਂ ਦਾ ਜਿਹੜਾ ਸਾਰਾ ਕੰਟਰੋਲ ਆ ਉਹ ਆਪਦੇ ਹੱਥ 'ਚ ਰੱਖਦਾ ਵੀ ਉਹ ਕਿੰਨਾ ਪੈਸਾ ਕਮਾ ਰਹੇ ਆ, ਕਿੱਥੋਂ ਉਹਨਾਂ ਨੂੰ ਪੈਸਾ ਆਊਗਾ, ਕਿਵੇਂ ਉਹਨਾਂ ਦਾ ਅਕਾਊਂਟ ਆ ਜਿਹੜਾ ਹੋਰ ਫੈਲੂਗਾ, ਸਾਰੀਆਂ ਚੀਜ਼ਾਂ ਰੱਖਦਾ। ਅਤੇ ਉਹ ਮਤਲਬ ਬੰਦੇ ਮਿਹਨਤ ਬਹੁਤ ਕਰਦੇ ਆ ਜ਼ਿਆਦਾ, ਪਰ ਉਹਨਾਂ ਦੇ ਪੱਲੇ ਬਾਅਦ ਵਿੱਚ ਇੰਨੇ ਪੈਸੇ ਨਹੀਂ ਪੈਂਦੇ। ਜ਼ਿਆਦਾਤਰ ਰਾਬਰਟ ਆ ਜਿਹੜਾ, ਉਹਦੀ ਕੰਪਨੀ ਨੂੰ ਜਾਂ ਉਹਨੂੰ ਪ੍ਰੋਫਿਟ ਹੁੰਦਾ। ਉਹ ਕਿਵੇਂ ਨਾ ਕਿਵੇਂ ਮਤਲਬ ਜਿਵੇਂ ਆਪਣੇ ਕਹਿ ਦਿੰਦੇ ਨਾ ਵੀ ਦਸਵੰਧ ਕੱਢਣਾ, ਤੁਸੀਂ ਇਸ ਔਰਗਨਾਈਜੇਸ਼ਨ ਨੂੰ ਜਾਂ ਜਿਹੜੇ ਵੀ ਤੁਸੀਂ ਸੰਸਥਾ ਨਾਲ ਜੁੜੇ ਹੋਏ ਹੋ, ਤੁਸੀਂ ਕਮਾਈ ਕਰਕੇ ਇੱਕ ਤਾਂ ਤੁਹਾਡੇ ਤੋਂ ਟੈਕਸ ਲੈ ਲੈਣਾ ਗੌਰਮੈਂਟ ਨੇ, ਪਹਿਲਾਂ ਹੀ ਤੁਹਾਨੂੰ ਘੱਟ ਪੈਸਿਆਂ 'ਤੇ ਕੰਮ 'ਤੇ ਰੱਖਣਾ, ਫਿਰ ਉਹਨੂੰ ਕਹਿਣਾ, ਉਹ ਬੰਦਾ ਵੀ ਸੋਚਦਾ ਕਿ ਹਾਂ ਯਾਰ ਇਹਨੇ ਮੈਨੂੰ ਕੰਮ ਦਵਾਇਆ, ਦੂਜੀ ਗੱਲ ਇਹ ਧਾਰਮਿਕ ਬੰਦਾ ਵਾ, ਇਹ ਬੰਦਾ ਪਰਮਾਤਮਾ ਲਈ ਕੰਮ ਕਰ ਰਿਹਾ ਜਾਂ ਆਪਣੇ ਧਰਮ ਲਈ ਵਧੀਆ ਕੰਮ ਕਰ ਰਿਹਾ, ਤਾਂ ਕਿਉਂ ਨਾ ਫਿਰ ਕੀ ਹੋ ਗਿਆ ਜੇ ਥੋੜ੍ਹੇ ਬਹੁਤੇ ਪੈਸੇ ਰੱਖਦਾ। ਅਤੇ ਇੱਦਾਂ ਉਹ ਹੋਰ ਵੀ ਉਹਦੇ ਵਿੱਚੋਂ ਕਾਟ ਕੱਟ ਕੱਟ ਕੇ ਬਹੁਤ ਜ਼ਿਆਦਾ ਪੈਸਾ ਉਹਨਾਂ ਦਾ ਖਾਂਦਾ। ਐਂਡ 'ਤੇ ਉਹਨਾਂ ਦੇ ਹੱਥ ਇੰਨੇ ਪੈਸੇ ਨਹੀਂ ਲੱਗਦੇ ਜਿਹੜੇ ਬੰਦੇ ਮਤਲਬ ਉਹਦੇ ਕੰਟਰੋਲ 'ਚ ਹੁੰਦੇ ਆ, ਪਰ ਉਹ ਫਿਰ ਵੀ ਇੰਨੇ ਬ੍ਰੇਨ ਵਾਸ਼ਡ ਹੁੰਦੇ ਆ, ਉਹਨਾਂ ਨੂੰ ਲੱਗਦਾ ਕਿ ਅਸੀਂ ਸੇਵਾ ਕਰ ਰਹੇ ਹਾਂ, ਧਰਮ ਦੀ ਸੇਵਾ ਕਰ ਰਹੇ ਹਾਂ ਜਾਂ ਚਰਚ ਦੀ, ਜਾਂ ਉਹ ਰਾਬਰਟ ਜੋ ਵੀ ਕਰ ਰਿਹਾ ਬਸ ਸਮਾਜ ਭਲਾਈ ਦੇ ਕੰਮ, ਉਹਦੇ ਵਿੱਚ ਅਸੀਂ ਆਪਣਾ ਯੋਗਦਾਨ ਪਾ ਰਹੇ ਹਾਂ, ਜੋ ਅਸੀਂ ਰਾਬਰਟ ਦਾ ਕੰਮ ਕਰਕੇ ਮਤਲਬ ਅਸੀਂ ਚੰਗੇ ਕਰਮ ਕਰ ਰਹੇ ਹਾਂ, ਉਹਨਾਂ ਨੂੰ ਐਂ ਲੱਗਦਾ। ਉਹਦੇ ਵਿੱਚ ਜਿਹੜੀ ਇਹ ਰਾਬਰਟ ਸੀਗਾ ਚਰਚ ਦਾ ਪਾਦਰੀ, ਕਈਆਂ ਨੂੰ ਤਾਂ ਇਹਦੇ ਕਈ ਇੰਨੇ ਫੋਲੋਅਰ ਹੋ ਜਾਂਦੇ ਆ, ਕਈ ਕੁੜੀਆਂ ਜਾਂ ਬੁੜੀਆਂ ਇਹਦੇ ਘਰੇ ਆਉਂਦੀਆਂ, ਸੇਵਾ ਕਰਾਉਣ ਰਹਿੰਦੀਆਂ ਹਨਾ ਇਹਦੇ ਕੋਲੇ। ਉਹ ਤੁਸੀਂ ਡੌਕੂਮੈਂਟਰੀ ਦੇਖੋਗੇ, ਤਿੰਨ ਕੁ ਐਪੀਸੋਡ ਦੇ ਵਿੱਚ ਹੀ ਉਸ ਦੇਖ ਸਕਦੇ ਹੋ। ਜਿਹੜੇ ਵੱਡੇ ਵੱਡੇ TikTok ਸਟਾਰ, ਜਿਹੜੇ ਡਾਂਸ ਕਰਨ ਵਾਲੇ ਕੁੜੀਆਂ ਮੁੰਡੇ ਹੁੰਦੇ ਆ ਨਾ, ਉਹ ਇਹਦੇ ਜਾਲ 'ਚ ਫਸ ਜਾਂਦੇ ਆ। ਤੇ ਹਜੇ ਵੀ ਉਹ ਚੀਜ਼ ਹਜੇ ਵੀ ਚੱਲ ਰਹੀ ਆ। ਕੁੜੀ ਆ ਜਿਹੜੀ ਇੱਕ, ਜਿਹਨੇ ਜਿਹੜੀ ਫੈਮਿਲੀ ਨੇ ਡੌਕੂਮੈਂਟਰੀ ਬਣਾਈ ਆ ਸਟਾਰਟਿੰਗ ਦੇ ਵਿੱਚ, ਉਹਨਾਂ ਨੂੰ ਲੱਗਦਾ ਵੀ ਸਾਡੀ ਕੁੜੀ ਦਾ ਬਹੁਤ ਬ੍ਰੇਨ ਵਾਸ਼ਡ ਕਰਕੇ ਹੈ ਨਾ ਉਹਨੇ ਆਪਣੇ ਕੋਲ ਰੱਖ ਲਿਆ। ਬਹੁਤ ਸਾਰੇ ਜਿਹੜੇ ਬੱਚੇ ਭੱਜ ਕੇ ਉਹਦੇ ਕੋਲੋਂ ਆਏ ਵੀ ਆ ਤੇ ਵੱਡੇ ਬੰਦੇ ਵੀ, ਕੋਈ ਕਹਿੰਦੇ ਵੀ ਵੀਹ ਵੀਹ ਸਾਲ ਮੈਂ ਉਹਦੇ ਕੋਲੇ ਰਹੀ ਆ, ਮੇਰਾ ਸੈਕਸੁਅਲੀ ਅਸੌਲਟ ਹੋਇਆ ਹੈ ਨਾ, ਮੇਰਾ ਸਾਰਾ ਪੈਸਾ ਵੀ ਉਹ ਖਾ ਗਿਆ। ਫਿਰ ਵੀ ਕਈ ਕਈ ਬੱਚੇ ਜਿਹੜੇ ਵਾਪਸ ਨਹੀਂ ਮੁੜੇ, ਉਹ ਉਹਦੇ ਕੋਲ ਹੀ ਰਹਿੰਦੇ ਆ। ਉਹ ਹਜੇ ਵੀ ਕਹਿੰਦੇ ਆ ਵੀ ਇਹ ਮੈਨ ਆਫ ਗੋਡ ਆ, ਵੀ ਅਸੀਂ ਆਪਣੀ ਜ਼ਿੰਦਗੀ ਪਰਮਾਤਮਾ ਨੂੰ ਦੇ ਤੀ ਆ, ਅਸੀਂ ਹੁਣ ਇਹਦੇ ਕੋਲ ਹੀ ਰਹਿਣਾ ਹਨਾ। TikTok ਸਟਾਰ ਉਹ ਕੁੜੀ ਨੇ ਵੀਡੀਓ ਵੀ ਪਾਈ ਸੀਗੀ ਜਦੋਂ ਡੌਕੂਮੈਂਟਰੀ ਆਉਣ ਤੋਂ ਥੋੜ੍ਹੇ ਦਿਨਾਂ ਬਾਅਦ ਉਹਨੇ ਵੀਡੀਓ ਪਾਈ ਸੀਗੀ ਤੇ ਮੈਨੂੰ ਵੀ ਧਮਕੀਆਂ ਮਿਲ ਰਹੀਆਂ, ਥ੍ਰੈਟ ਮਿਲ ਰਹੇ ਆ।
Um, but before this documentary, my husband and I, we felt safe. Now that this documentary is out, we feel like our lives have been put in danger. We have both been followed in our cars. We have received hate mail, death threats. People have been sending us messages to commit suicide.
ਕਿਉਂਕਿ ਲੋ- ਵੀ ਮੈਂ ਵੀ ਕਮੈਂਟ ਪੜ੍ਹ ਕੇ ਦੇਖੇ ਉਹਦੀਆਂ ਵੀਡੀਓ ਥੱਲੇ, ਸਾਰੇ ਲੋਕ ਕਹਿੰਦੇ ਵੀ ਤੂੰ ਬਹੁਤ ਬ੍ਰੇਨ ਵਾਸ਼ਡ ਹੋ ਚੁੱਕੀ ਆ, ਤੂੰ ਆਪਣੇ ਪੇਰੈਂਟਸ ਕੋਲੇ, ਮਾਂ ਪਿਓ ਕੋਲੇ ਕਿਉਂ ਨਹੀਂ ਜਾਂਦੀ? ਉਹ ਰੋਂਦੇ ਆ। ਉਹਦੀ ਭੈਣ ਜਿਹਦੇ ਕੋਲੇ ਉਹ ਜੰਮੀ ਪਲੀ ਹਨਾ, ਨਾਲ ਰਹਿੰਦੀਆਂ ਸੀ, ਦੋਵੇਂ ਡਾਂਸ ਕਰਦੀਆਂ ਸੀ ਬਚਪਨ ਤੋਂ, ਬਹੁਤ ਫੇਮਸ ਹੋ ਗਈਆਂ ਉਹ TikTok ਤੇ। ਉਸ ਤੋਂ ਬਾਅਦ ਉਹਨਾਂ ਦਾ ਕੰਟੈਕਟ ਹੋਇਆ ਹੋਰ ਜਿਹੜੇ ਟਿਕਟੋਕਰ ਬੜੇ ਫੇਮਸ ਬੰਦੇ ਸੀਗੇ ਉਹਨਾਂ ਨਾਲ। ਉਹ ਜਿਹੜੇ ਬੰਦੇ ਸੀਗੇ ਉਹਨਾਂ ਦੇ ਅਕਾਊਂਟ ਮੈਨੇਜ ਕਰਦਾ ਸੀਗਾ ਇਹਦੀ ਕੰਪਨੀ ਰਾਬਰਟ ਦੀ, ਸੈਵਨ ਐਮ ਮੈਨੇਜਮੈਂਟ ਜਿਹੜੀ ਕੰਪਨੀ, ਉੱਥੋਂ ਕੁੜੀਆਂ ਵੀ ਉਹਦੇ ਕੋਲ ਚਲੀਆਂ ਜਾਂਦੀਆਂ। ਉਹਦੇ ਵਿੱਚੋਂ ਇੱਕ ਤਾਂ ਵਾਪਸ ਆ ਜਾਂਦੀ ਆ ਉਦੋਂ ਹੀ, ਉਹਨੂੰ ਵਧੀਆ ਨਹੀਂ ਲੱਗਦਾ ਉੱਥੋਂ ਦਾ ਸਿਸਟਮ, ਦੂਜੀ ਉੱਥੇ ਹੀ ਰਹਿੰਦੀ ਆ ਤੇ ਉਹਦਾ ਬੁਆਏਫ੍ਰੈਂਡ ਵੀ ਉੱਥੇ ਹੀ ਰਹਿੰਦਾ ਹੁੰਦਾ, ਉਹ ਉੱਥੇ ਸਭ ਵਿਆਹ ਕਰ ਲੈਂਦੇ ਆ ਤੇ ਉਹਦਾ ਬੁਆਏਫ੍ਰੈਂਡ ਵੀ ਵਾਪਸ ਆ ਗਿਆ, ਮਤਲਬ ਉਹਨੂੰ ਛੱਡ ਕੇ ਆ ਗਿਆ ਰਾਬਰਟ ਨੂੰ ਜਾਂ ਚਰਚ ਵਾਲੇ ਪਾਦਰੀ ਨੂੰ, ਪਰ ਉਹ ਨਹੀਂ ਛੱਡ ਕੇ ਆਈ। ਉਹਦੇ ਤੇ ਇੰਨੇ ਇਲਜ਼ਾਮ ਲੱਗ ਗਏ ਧੋਖਾਧੜੀ ਦੇ, ਕਿੰਨੇ ਪ੍ਰੂਫ ਲੋਕਾਂ ਨੇ ਦਿੱਤੇ ਵੀ ਸਾਡਾ ਪੈਸਾ ਵੀ ਖਾ ਗਿਆ, ਸਾਡੇ ਨਾਲ ਫਿਜ਼ੀਕਲੀ ਵੀ ਅਸੌਲਟ ਕੀਤਾ, ਵੀ ਹਜੇ ਵੀ ਨਹੀਂ ਮੰਨਦੀ, ਉਹ ਹਜੇ ਵੀ ਉਹਦੇ ਕੋਲੇ ਹੀ ਆ। ਉਹ ਕਹਿੰਦੀ ਲੋਕ ਸਭ ਬਕਵਾਸ ਕਰਦੇ ਬਈ ਮੇਰੇ ਲਈ ਤਾਂ ਉਹ ਮੈਨ ਆਫ ਗੋਡ ਆ।
Instagram statement on June fourth, Miranda writes, I am just a woman trying to live my life. I am not a victim. I am not in any harm. I am not being abused. I've never asked my family or anyone else to help me in any way. Respectfully, what I choose to do with my life is up to me.
ਉਹਦਾ ਰੀਜ਼ਨ ਆ, ਆਪਣੇ ਵੀ ਆਲੇ ਦੁਆਲੇ ਤੁਸੀਂ ਦੇਖਿਆ ਹੋਣਾ ਕਿੰਨੇ ਬਾਬਿਆਂ ਤੇ ਹਨਾ ਕ੍ਰਿਮੀਨਲ ਚਾਰਜ ਲੱਗ ਜਾਂਦੇ ਆ, ਕਿੰਨਿਆਂ ਕਿੰਨਿਆਂ ਦੇ ਪ੍ਰੂਫ ਵੀ ਹੁੰਦੇ ਆ ਲੋਕਾਂ ਕੋਲੇ ਤੇ ਜਾਂ ਉਹ ਸਾਬਤ ਵੀ ਹੋ ਜਾਂਦੇ ਆ, ਸਜ਼ਾ ਵੀ ਹੋ ਜਾਂਦੀ ਆ, ਪਰ ਫਿਰ ਵੀ ਜਿਹੜੇ ਲੋਕ ਆ ਬ੍ਰੇਨ ਵਾਸ਼ਡ ਉਹਨਾਂ ਦਾ ਕਿੰਨਾ ਹੁੰਦਾ, ਉਹ ਯਕੀਨ ਨਹੀਂ, ਉਹ ਕਹਿ ਦਿੰਦੇ ਵੀ ਨਹੀਂ ਵੀ ਅਸੀਂ ਇਹ ਨਾ ਫਸਾਇਆ ਗਿਆ, ਸਾਡੇ ਬਾਬੇ ਨੂੰ ਫਸਾਇਆ ਗਿਆ, ਜਾਂ ਜਿਹਨੂੰ ਅਸੀਂ ਫੋਲੋ ਕਰਦੇ ਹਾਂ ਉਹ ਬੰਦੇ ਨਾਲ ਧੱਕਾ ਹੋਇਆ ਵਾ, ਸਰਕਾਰ ਨੇ ਮਿਲ ਕੇ ਜਾਂ ਵਿਰੋਧੀਆਂ ਨੇ ਇੱਦਾਂ ਕਰਤਾ, ਜਾਂ ਫਿਰ ਉਹ ਉਹ ਇਹ ਕਹਿ ਦਿੰਦੇ ਵੀ ਨਹੀਂ ਇਹ ਉਹਦੀ ਮਰਜ਼ੀ ਆ, ਉਹ ਚਾਹਵੇ ਤਾਂ ਬਾਹਰ ਵੀ ਆ ਸਕਦਾ, ਪਰ ਇਹ ਉਹਨਾਂ ਦੀ ਮੌਜ ਆ। ਉਹ ਜਿਵੇਂ ਹੁਣ ਸਰਸੇ ਵਾਲੇ ਦੇ ਮਾਮਲੇ 'ਚ ਵੀ ਇਹੀ ਹੋਇਆ ਸੀਗਾ ਵੀ ਉਹ ਉਹਦੇ ਜਿਹੜੇ ਫੋਲੋਅਰ ਕਹਿੰਦੇ ਸੀਗੇ ਵੀ ਉਹ ਜੇਲ੍ਹ ਦੇ ਵਿੱਚ ਲੋਕਾਂ ਦਾ ਭਲਾ ਕਰਨ ਗਿਆ, ਉਹ ਆਪਣੀ ਮਰਜ਼ੀ ਨਾਲ ਗਿਆ। ਈਵਨ ਆਸਾਰਾਮ ਬਾਪੂ ਦੀ ਵੀ ਤੁਸੀਂ ਸੁਣੀ ਹੋਣੀ ਆ, ਉਹਦੇ ਫੋਲੋਅਰ ਵੀ ਜਦੋਂ ਇਹੀ ਕਹਿੰਦੇ ਸੀ ਵੀ ਉਹ ਆਪਣੀ ਮਰਜ਼ੀ ਨਾਲ ਜੇਲ੍ਹ 'ਚ ਗਿਆ ਵਾ, ਉਹਨੇ ਤਾਂ ਪਹਿਲਾਂ ਹੀ ਇੰਨੇ ਸਾਲ ਕਹਿਤਾ ਸੀ ਵੀ ਅਸੀਂ ਜੇਲ੍ਹ ਦੇ ਵਿੱਚ ਜਾਵਾਂਗੇ। ਉਵੇਂ ਹੀ ਇੱਥੇ ਜਿਹੜਾ ਰਾਬਰਟ ਆ, ਉਹਦੇ ਵੀ ਜਿਹੜੇ ਫੋਲੋਅਰ ਆ ਉਹ ਇੰਨੇ ਬ੍ਰੇਨ ਵਾਸ਼ਡ ਆ, ਉਹ ਯਕੀਨ ਵੀ ਨਹੀਂ ਕਰਦੇ। ਕਈ ਕਈ ਤਾਂ ਵਾਪਸ ਆ ਗਏ ਜਿਹੜੇ ਸਮਝ ਗਏ ਥੋੜ੍ਹਾ ਬਹੁਤਾ, ਜਾਂ ਜਿਨ੍ਹਾਂ ਦੀਆਂ ਫੈਮਲੀਆਂ ਨੇ ਬਹੁਤ ਐਫਰਟ ਕੀਤੀ। ਇਹ ਇਹ ਕਿਹੜੀ ਕੁੜੀ ਹੈ, ਇਹਦੀ ਫੈਮਿਲੀ ਵੀ ਬਹੁਤ ਐਫਰਟ ਕਰਦੀ ਆ ਉਹਨੂੰ ਵਾਪਸ ਲਿਆਉਣ ਦੇ ਵਿੱਚ, ਉਹਨੂੰ ਮਿਲਣ ਦੇ ਵਿੱਚ, ਪਰ ਉਹ ਮਿਲਣ ਨਹੀਂ ਦਿੰਦਾ। ਇਵੇਂ ਹੀ ਸਾਡੇ ਆਲੇ ਦੁਆਲੇ ਹੁਣ ਤੁਸੀਂ ਵੀਡੀਓ ਦੇਖੀਆਂ ਹੋਣੀਆਂ, ਕਿੰਨੇ ਕੋਈ ਸਾਈਂ ਕਹਿੰਦਾ, ਕੋਈ ਕੁਛ ਕਹਿੰਦਾ ਆਪਣੇ ਆਪ ਨੂੰ ਨਾ, ਕੋਈ ਪੀਰਾਂ ਨੂੰ ਮੰਨਦਾ, ਉਹਨਾਂ ਦੇ ਵੀ ਜਿਹੜੇ ਫੋਲੋਅਰ ਆ ਉਹ ਇੱਦਾਂ ਹੀ ਯਕੀਨ ਕਰਦੇ ਆ। ਕਿਵੇਂ ਤੁਸੀਂ ਲੱਗਿਆ ਹੋਣਾ ਵੀ ਲੋਕ ਕਹਿ ਦਿੰਦੇ ਆ ਵੀ ਸਾਡਾ ਇਲਾਜ ਇੱਥੋਂ ਹੋਇਆ, ਕੋਈ ਕਹਿੰਦਾ ਮੇਰਾ ਗਲਾ ਖਰਾਬ ਸੀਗਾ ਅਤੇ ਬਾਬਾ ਜੀ ਦੇ ਗਲੇ ਦਾ ਆਪਰੇਸ਼ਨ ਹੋਇਆ। ਉਵੇਂ ਹੀ ਇੱਕ ਕੁੜੀ ਉਹਦੇ ਵਿੱਚ ਵੀ ਸੀਗੀ ਡਾਕੂਮੈਂਟਰੀ ਦੇ ਵਿੱਚ, ਇਹ ਰੀਅਲ ਡਾਕੂਮੈਂਟਰੀ ਆ। ਉਹ ਕਹਿੰਦੀ ਮੇਰੇ ਬੈਕ ਪੇਨ ਹੁੰਦੀ ਸੀ ਬਹੁਤ ਟਾਈਮ ਤੋਂ, ਮੈਂ ਉਹਨੂੰ ਇੱਕ ਦਿਨ ਕਿਹਾ ਰਾਬਰਟ ਨੂੰ, ਪਾਦਰੀ ਨੂੰ, ਵੀ ਮੇਰੇ ਬੈਕ ਪੇਨ ਠੀਕ ਨਹੀਂ ਹੋ ਰਹੀ, ਅਤੇ ਉਹਨੇ ਇੱਦਾਂ ਮੇਰੇ ਹੱਥ ਲਾ ਕੇ ਬੈਕ 'ਤੇ, ਉਹ ਕਹਿੰਦਾ ਜਾ ਹੁਣ ਠੀਕ ਹੋ ਜੂਗੀ। ਦੋ ਦਿਨਾਂ ਬਾਅਦ ਕਹਿੰਦੀ ਮੇਰੀ ਬੈਕ ਜਮਾਂ ਠੀਕ ਹੋ ਗਈ, ਪਰ ਉਹ ਕਹਿੰਦੀ ਉਹਨੇ ਹੱਥ ਬਹੁਤ ਗੰਦੇ ਤਰੀਕੇ ਨਾਲ ਲਾਇਆ ਸੀ ਤਾਂ ਮੈਨੂੰ ਥੋੜ੍ਹਾ ਠੀਕ ਜਿਹਾ ਨਹੀਂ ਲੱਗਿਆ। ਅਤੇ ਫਿਰ ਮੈਂ ਹੋਰ ਵੀ ਗੱਲਾਂ ਸੁਣੀਆਂ ਉੱਥੇ ਆਲੇ ਦੁਆਲੇ ਤੋਂ, ਅਤੇ ਸਾਰੇ ਫਸੇ ਹੁੰਦੇ ਆ ਤਾਂ ਆ ਗਈ ਸੀਗੀ। ਅਸਲ ਦੇ ਵਿੱਚ ਕੀ ਹੁੰਦਾ, ਉਹ ਕਿਸੇ ਨਾਲ ਗੱਲ ਵੀ ਨਹੀਂ ਕਰਨ ਦਿੰਦੇ ਸ਼ਾਂਤੀ ਦੇ ਨਾਂ 'ਤੇ ਨਾ। ਜਿਹੜੇ ਇੱਦਾਂ ਦੇ ਕਲਟ ਹੁੰਦੇ ਆ ਜਾਂ ਜਿਹੜੇ ਬ੍ਰੇਨ ਵਾਸ਼ ਲੋਕਾਂ ਨੂੰ ਕਰਦੇ ਆ, ਉਹ ਕਿਵੇਂ ਕਰਦੇ ਆ, ਉਹਦੇ 'ਤੇ ਵੀ ਕਾਫੀ ਸਾਰੀਆਂ ਰਿਸਰਚਾਂ ਹੋਈਆਂ ਹੋਈਆਂ, ਉਹ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਉਹਦੇ ਵਿੱਚ ਵੀ ਉਹ ਕੀ ਹੁੰਦਾ ਨਾ, ਇੱਕ ਤਾਂ ਆਪਸ ਵਿੱਚ ਹੀ ਜ਼ਿਆਦਾ ਬੋਲਣ ਨਹੀਂ ਦਿੰਦਾ ਲੋਕਾਂ ਨੂੰ, ਗੱਲਬਾਤ ਨਹੀਂ ਕਰਨ ਦਿੰਦਾ। ਉਹ ਕਹਿੰਦਾ ਤੁਸੀਂ ਇੱਥੇ ਆਏ ਹੋ, ਪਰਮਾਤਮਾ ਦਾ ਨਾਮ ਲਓ, ਸ਼ਾਂਤੀ ਨਾਲ ਬੈਠੋ, ਮੈਡੀਟੇਸ਼ਨ ਕਰੋ, ਅਤੇ ਜਾਂ ਜੋ ਮੈਂ ਬੋਲ ਰਿਹਾ ਵਾਂ ਉਹਨੂੰ ਧਿਆਨ ਨਾਲ ਸੁਣੋ, ਸਮਝੋ, ਵਾਰ-ਵਾਰ ਹੈ ਨਾ। ਉਹਨਾਂ ਨੂੰ ਆਪਣੀ ਇਨਫੋਰਮੇਸ਼ਨ ਦਿੰਦਾ, ਜੋ ਵੀ ਉਹ ਪਰਮਾਤਮਾ ਬਾਰੇ, ਧਰਮ ਬਾਰੇ ਲੈਕਚਰ ਦਿੰਦਾ, ਅਤੇ ਬਾਹਰਲੀ ਦੁਨੀਆ ਕਿਵੇਂ ਸ਼ੈਤਾਨ ਆ, ਕਿਵੇਂ ਉਹ ਭਟਕੇ ਹੋਏ ਆ ਸਾਰੇ, ਉਹ ਜੋ ਵੀ ਲੋਕ ਕੰਮਕਾਰ ਕਰ ਰਹੇ ਆ ਹੈ ਨਾ, ਉਹ ਨਰਕਾਂ 'ਚ ਜਾਣਗੇ ਅਤੇ ਤੁਸੀਂ ਸਿੱਧੇ ਰਾਸਤੇ ਹੋ, ਤੁਸੀਂ ਸਵਰਗਾਂ 'ਚ ਜਾਓਗੇ। ਉਹਨਾਂ ਨੂੰ ਪੂਰਾ ਉੱਦਾਂ ਗੱਲਾਂ ਉੱਦਾਂ ਦੀਆਂ ਕਰਦਾ ਵਾਰ-ਵਾਰ, ਤਾਂ ਉਹ ਕਨਵਿੰਸ ਹੋਈ ਜਾਂਦੇ ਆ। ਫਿਰ ਉਹ ਵੀ ਕਹਿੰਦਾ ਵੀ ਵੀ ਤੁਹਾਡੀਆਂ ਫੈਮਲੀਆਂ ਜਿਹੜੀਆਂ ਹੈ ਨਾ, ਉਹ ਤੁਹਾਡੀ ਗੱਲ ਨਹੀਂ ਮੰਨਦੀਆਂ, ਜਾਂ ਜਿਹੜੀਆਂ ਤੁਹਾਡੀਆਂ ਫੈਮਲੀਆਂ ਵਾ ਵੀ ਉਹ ਭਟਕੀਆਂ ਹੋਈਆਂ ਵਾ, ਉਹ ਨਰਕਾਂ 'ਚ ਜਾਣਗੀਆਂ ਜੇ ਤੁਸੀਂ ਉਹਨਾਂ ਨੂੰ ਮਿਲੋਗੇ। ਤੁਸੀਂ ਉਹਨਾਂ ਦੀ ਹੈਲਪ ਕਰ ਸਕਦੇ ਹੋ ਉਹਨਾਂ ਤੋਂ ਅਲੱਗ ਰਹਿ ਕੇ। ਤੁਸੀਂ ਪਰਮਾਤਮਾ ਨਾਲ ਜੁੜੋ, ਤੁਸੀਂ ਮੇਰੇ ਨਾਲ ਜੁੜੇ ਰਹੋ, ਆਪਾਂ ਮਿਲ ਕੇ ਆਪਾਂ ਸਵਰਗਾਂ 'ਚ ਜਾਵਾਂਗੇ ਤਾਂ ਆਪਾਂ ਆਪਣੀ ਫੈਮਲੀਆਂ ਨੂੰ ਵੀ ਸਵਰਗਾਂ 'ਚ ਲੈ ਜਾਵਾਂਗੇ। ਜੇ ਤੁਸੀਂ ਉਹਨਾਂ ਨਾਲ ਕੰਟੈਕਟ ਰੱਖੋਗੇ, ਉਹਨਾਂ ਨਾਲ ਗੱਲਬਾਤ ਕਰੋਗੇ, ਵਾਪਸ ਉਹਨਾਂ ਕੋਲੇ ਜਾਓਗੇ ਤਾਂ ਉਹ ਨਰਕਾਂ 'ਚ ਜਾਣਗੇ ਹੀ ਜਾਣਗੇ। ਤੁਹਾਡੀ ਆਤਮਾ ਤਾਂ ਮੈਂ ਸ਼ੁੱਧ ਕਰ ਦੂੰ, ਪਰ ਤੁਸੀਂ ਉਹਨਾਂ ਨੂੰ ਮਿਲਣਾ ਨਹੀਂ। ਉਹਨਾਂ ਲਈ ਇੱਥੇ ਬੈਠ ਕੇ ਪ੍ਰੇ ਕਰੋ, ਉਹਨਾਂ ਲਈ ਪ੍ਰਾਰਥਨਾ ਕਰੋ, ਤੁਸੀਂ ਮੇਰੇ ਨਾਲ ਜੁੜੇ ਰਹੋ ਤਾਂ ਕਿ ਥੋ ਤੁਹਾਡੀ ਫੈਮਿਲੀ ਦਾ ਵੀ ਭਲਾ ਹੋਵੇ। ਕਈ ਬੰਦੇ ਇਸ ਚੱਕਰ 'ਚ ਵੀ ਫਸੇ ਹੋਏ ਉੱਥੋਂ ਵਾਪਸ ਨਹੀਂ ਆਉਂਦੇ। ਉਹਨਾਂ ਨੂੰ ਲੱਗਦਾ ਜੇ ਅਸੀਂ ਫੈਮਿਲੀ ਨੂੰ ਮਿਲਾਂਗੇ, ਗੱਲਬਾਤ ਕਰਾਂਗੇ ਤਾਂ ਸਾਡੀ ਫੈਮਿਲੀ ਲਈ ਨੁਕਸਾਨ। ਇਵੇਂ ਹੀ ਇੱਥੇ ਦੂਜੇ ਤੇ ਇੱਥੇ ਹੁੰਦਾ ਵੀ ਜਿੰਨੇ ਆਪਣੇ ਆਲੇ ਦੁਆਲੇ ਤੁਸੀਂ ਦੇਖ ਲਓ ਜਿਹੜੇ ਕਲਟ ਹੁੰਦੇ, ਉਹ ਵੀ ਇੱਦਾਂ ਹੀ ਕਰਦੇ ਆ। ਮਤਲਬ ਇਨਫੋਰਮੇਸ਼ਨ ਆਪਣੀ ਦਿੰਦੇ ਆ ਬਾਰ-ਬਾਰ ਬਾਰ-ਬਾਰ, ਆਪਸ ਵਿੱਚ ਹੀ ਗੱਲਬਾਤ ਕਰਨ ਤੋਂ ਲੋਕਾਂ ਨੂੰ ਇਹਦੇ ਨਾਂ 'ਤੇ ਵੀ ਸ਼ਾਂਤੀ ਰੱਖੋ, ਜ਼ਿਆਦਾ ਬੋਲਣਾ ਨਹੀਂ, ਚੁੱਪ ਰਹਿਣਾ ਵਾ, ਪਰਮਾਤਮਾ ਦਾ ਨਾਮ ਲੈਂਦੇ ਰਹੋ ਬਸ, ਹੋਰ ਕੁੱਖ ਨਹੀਂ ਕਰਨਾ।
ਉਹਦੇ ਨਾਲ ਕੀ ਹੁੰਦਾ ਵੀ ਲੋਕ ਡਿਸਕਸ਼ਨ ਨਹੀਂ ਕਰਨਗੇ ਵੀ ਮੇਰੇ ਨਾਲ ਕੀ ਹੋਇਆ, ਤੇਰੇ ਨਾਲ ਕੀ ਹੋਇਆ, ਉਹ ਇੰਨੇ ਟਾਈਮ ਤੋਂ ਜਾਂਦੇ। ਦੂਜੀ ਗੱਲ, ਉਹ ਕੰਟਰੋਲ ਕਰਦੇ ਆ ਹਰ ਚੀਜ਼ ਨੂੰ, ਹੈ ਨਾ, ਜਿਹੜੇ ਕਲਟ ਹੁੰਦੇ ਆ ਵੱਡੇ। ਜਿਹੜਾ ਤੁਹਾਨੂੰ ਤੁਹਾਨੂੰ ਲੱਗਦਾ ਹੋਣਾ ਨਾ ਵੀ ਜਿਹੜੇ ਲੋਕ ਇੱਦਾਂ ਦੀਆਂ ਸੰਸਥਾਵਾਂ ਵਿੱਚ, ਡੇਰਿਆਂ 'ਚ ਜਾਂ ਕਲਟਾਂ ਦੇ ਵਿੱਚ ਜਾਂਦੇ ਆ ਤਾਂ ਉਹ ਕਿਵੇਂ ਬ੍ਰੇਨ ਵਾਸ਼ਡ ਹੋ ਜਾਂਦੇ ਆ, ਕਿਹੜੀਆਂ ਤਕਨੀਕਾਂ ਵਰਤਦੇ ਆ। ਉਹਦੇ ਵਿੱਚ ਨੰਬਰ ਇੱਕ 'ਤੇ ਹੁੰਦਾ ਹੈਗਾ ਵਾ ਆਈਸੋਲੇਸ਼ਨ, ਹੈ ਨਾ, ਇਕੱਲਾ ਹੀ ਕਰ ਦੇਣਾ ਲੋਕਾਂ ਨੂੰ, ਉਹਨਾਂ ਨੂੰ ਇਕੱਲੇ ਕਰ ਦੇਣਾ ਵੀ ਤੁਸੀਂ ਇੱਥੇ ਬੈਠ ਕੇ ਪਰਮਾਤਮਾ ਦਾ ਨਾਮ ਲਈ ਚੱਲੋ, ਜ਼ਿਆਦਾ ਲੋਕਾਂ ਨਾਲ ਗੱਲਬਾਤ ਨਹੀਂ ਕਰਨੀ, ਟਾਈਮ ਵੇਸਟ ਨਾ ਕਰੋ, ਤੁਹਾਡੀ ਜ਼ਿੰਦਗੀ ਇੱਕੋ ਹੀ ਆ, ਪਰਮਾਤਮਾ ਦਾ ਨਾਮ ਲੈਣ ਦੇ ਵਿੱਚ, ਮਤਲਬ ਪਰਮਾਤਮਾ ਦਾ ਨਾਮ ਜਿਹੜਾ ਉਹਨਾਂ ਦੇ ਹਿਸਾਬ ਨਾਲ ਹੁੰਦਾ, ਜਿਹੜੀ ਉਹਨਾਂ ਦੀ ਇਨਫੋਰਮੇਸ਼ਨ ਹੁੰਦੀ ਆ ਵੀ ਉਹ ਲਈ ਚੱਲੋ, ਬਾਰ-ਬਾਰ ਦੁਹਰਾਈ ਚੱਲੋ, ਪਰ ਇਕੱਲੇ ਰਹੋ, ਜ਼ਿਆਦਾ ਲੋਕਾਂ ਨਾਲ ਤੁਸੀਂ ਇੰਟਰੈਕਟ ਨਾ ਹੋਵੋ। ਦੂਜਾ ਹੁੰਦਾ ਵਾ ਕੰਟਰੋਲ ਆਫ ਇਨਫੋਰਮੇਸ਼ਨ, ਅਤੇ ਉਹ ਕਹਿੰਦੇ ਵੀ ਇਹ ਫਾਲਤੂ ਦੀਆਂ ਬੇਕਾਰ ਹੋਰ ਲੋਕ ਚੀਜ਼ਾਂ ਬਾਰੇ ਨਾ ਪੜ੍ਹੋ, ਨਾ ਸੁਣੋ, ਸਿਰਫ ਜੋ ਉਹਨਾਂ ਦਾ ਲਿਟਰੇਚਰ ਹੁੰਦਾ, ਜੋ ਉਹਨਾਂ ਦੀ ਗਿਆਨ ਹੁੰਦਾ ਆਪਣਾ ਉਸ ਡੇਰੇ ਦਾ, ਉਸ ਸੰਸਥਾ ਦਾ, ਵੀ ਤੁਸੀਂ ਇਹ 'ਤੇ ਧਿਆਨ ਦਿਓ, ਬਾਰ-ਬਾਰ ਉਹੀ ਪੜ੍ਹੋ। ਉਹਨੂੰ ਪੜ੍ਹਨ ਲਈ ਕਿਹਾ ਜਾਂਦਾ ਵਾ ਕਿ ਇਹ ਆਪਣੀ ਜ਼ਿੰਦਗੀ ਨੂੰ ਸਫਲਾ ਕਰ ਲਓ ਤਾਂ ਇਹ ਪੜ੍ਹਦੇ ਰਹੋ, ਪੜ੍ਹਦੇ ਰਹੋ ਜਾਂ ਇਹ ਸੁਣਦੇ ਰਹੋ, ਉਹਨਾਂ ਦੀਆਂ ਸੀਡੀਆਂ, ਉਹਨਾਂ ਦੀਆਂ ਫੋਟੋਆਂ, ਉਹਨਾਂ ਦੇ ਵਿਚਾਰ ਆ। ਈਵਨ ਕਿ ਬੰਦਾ ਜੇ ਸੋਸ਼ਲ ਮੀਡੀਆ ਵੀ ਚਲਾਉਂਦਾ ਤਾਂ ਆਪਣੇ ਗਰੁੱਪ ਦੀਆਂ ਹੀ ਗਰੁੱਪ 'ਚ ਹੀ ਐਡ ਹੋਊਗਾ ਨਾ, ਜਿਹੜੇ ਉਸ ਕਲਟ ਨਾਲ ਜੁੜੇ ਹੋਏ ਆ, ਉਸ ਸੰਸਥਾ ਨਾਲ ਜੁੜੇ ਹੁੰਦੇ ਆ। ਉਹ ਬਾਹਰ ਹੋਰ ਚੀਜ਼ ਕੀ ਹੋ ਰਹੀ ਆ ਉਹ ਜ਼ਿਆਦਾ ਸੋਚਦੇ ਵੀ ਨਹੀਂ, ਜੇ ਸੋਚਦੇ ਆ ਤਾਂ ਉਹ ਸਿਰਫ ਉਹਨੂੰ ਨੈਗੇਟਿਵ ਲੈ ਕੇ ਹੀ ਸੋਚਦੇ ਆ ਵੀ ਇਹ ਸਾਡੇ ਆਪੋਜੀਟ ਆ, ਇਹ ਵਿਰੋਧੀ ਆ ਇਹ। ਫਿਰ ਤੀਜਾ ਹੁੰਦਾ ਰੈਪੀਟੀਸ਼ਨ, ਜਿਹੜੀ ਉਹਨਾਂ ਦੀ ਇਨਫੋਰਮੇਸ਼ਨ ਆ ਨਾ ਕਿਸੇ ਕਲਟ ਦੀ, ਕਿਸੇ ਸੰਸਥਾ ਦੀ ਜਾਂ ਕਿਸੇ ਬਾਬੇ ਦੀ ਜਾਂ ਉਹਨਾਂ ਦਾ ਪਾਠ ਮੰਤਰ ਜੋ ਵੀ ਹੈਗਾ, ਉਹਨੂੰ ਉਹ ਵਾਰ-ਵਾਰ ਰਿਪੀਟ ਕਰਾਉਂਦੇ ਆ ਵੀ ਕੰਟੀਨਿਊ ਰਿਪੀਟ ਕਰੀ ਚੱਲੋ, ਰੋਜ਼ ਇਹ ਕਰਨਾ, ਸੁਬਾਹ ਸ਼ਾਮ ਇਹ, ਤਾਂ ਕਿ ਤੁਹਾਡੇ ਦਿਮਾਗ ਦੇ ਵਿੱਚ ਉਹ ਚੀਜ਼ ਬੈਠ ਜਾਵੇ, ਤੁਹਾਨੂੰ ਪੱਕਾ ਬਲੀਵ ਬਣ ਜਾਵੇ ਵੀ ਇਹ ਗੱਲਾਂ ਜਿਹੜੀਆਂ ਸੱਚ ਆ। ਚੌਥਾ ਹੁੰਦਾ ਵਾ ਇਮੋਸ਼ਨਲ ਮੈਨੀਪੂਲੇਸ਼ਨ, ਮਤਲਬ ਉਹਨਾਂ ਦੀ ਜਿਹੜੀਆਂ ਭਾਵਨਾਵਾਂ 'ਤੇ ਉਹਨੂੰ ਮੈਨੀਪੂਲੇਟ ਕਰਦੇ ਆ, ਉਹਨਾਂ ਨੂੰ ਜਿਹਨੂੰ ਭੜਕਾਉਣਾ ਕਹਿ ਦਿੰਦੇ ਆ ਜਾਂ ਆਪਾਂ ਕਹਿ ਲਓ, ਜਾਂ ਉਹਨਾਂ ਨੂੰ ਕਿਹਾ ਜਾਂਦਾ ਵੀ ਜੇ ਤੁਸੀਂ ਇਹ ਮਾੜੇ ਕੰਮ ਕਰੋਗੇ, ਮਾੜੀਆਂ ਚੀਜ਼ਾਂ ਪੜ੍ਹੋਗੇ ਤਾਂ ਤੁਹਾਡੇ ਲਈ ਨਤੀਜੇ ਭੈੜੇ ਹੋਣਗੇ, ਚਾਹੇ ਉਹ ਧਾਰਮਿਕ ਨੂੰ ਲੈ ਕੇ ਹੋਣ। ਮਤਲਬ ਮਾੜੀਆਂ ਚੀਜ਼ ਜਿਹੜੀ ਵੀ ਇਨਫੋਰਮੇਸ਼ਨ ਉਹਨਾਂ ਦੀ ਆ, ਉਹਨਾਂ ਤੋਂ ਉਲਟ ਜੋ ਕੋਈ ਲਿਖ ਰਿਹਾ, ਬੋਲ ਰਿਹਾ, ਹੈ ਨਾ, ਉਹ ਚੀਜ਼ਾਂ ਜੇ ਤੁਸੀਂ ਦੇਖੋਗੇ, ਆਪਣੇ ਨਹੀਂ ਕਹਿ ਦਿੰਦੇ ਮੋਸਟਲੀ ਵੀ ਜੇ ਤੁਸੀਂ ਬੁਰਾ ਸੁਣੋਗੇ, ਗਾਣਿਆਂ ਨੂੰ ਵੀ ਤਕਰੀਬਨ ਕਹਿ ਦਿੰਦੇ ਆ, ਹੈ ਨਾ, ਫਿਲਮਾਂ ਨੂੰ ਕਹਿ ਦਿੰਦੇ ਆ, ਉਹ ਚੀਜ਼ਾਂ ਤੁਸੀਂ ਨਰਕਾਂ 'ਚ ਜਾਓਗੇ, ਇਹ ਬੁਰੀਆਂ ਚੀਜ਼ਾਂ, ਇਹ ਭੈੜੀਆਂ ਚੀਜ਼ਾਂ। ਕਿਉਂਕਿ ਜਦੋਂ ਸਾਰੀਆਂ ਚੀਜ਼ਾਂ 'ਤੇ ਰੋਕ ਲੱਗ ਗਈ, ਉਹਦੇ ਨਾਲ ਕੀ ਹੁੰਦਾ ਵੀ ਜਿਹੜੀਆਂ ਉਹਨਾਂ ਦੇ ਖਿਲਾਫ ਵੀ ਲਿਖੀਆਂ ਹੋਣ, ਬੇਸ਼ੱਕ ਉਹ ਸੱਚੀਆਂ ਗੱਲਾਂ ਹੋਣ, ਉਹ ਵੀ ਪੜ੍ਹਨ ਤੋਂ ਜਾਂ ਸੁਣਨ ਤੋਂ ਰੋਕ ਲੱਗ ਜਾਂਦੀ ਆ ਉਹਨਾਂ ਦੇ ਫੋਲੋਅਰਾਂ ਨੂੰ ਵੀ ਤੁਸੀਂ ਉਹ ਨਹੀਂ ਦੇਖਣੀ, ਨਹੀਂ ਤਾਂ ਤੁਸੀਂ ਆਪਣਾ ਦਿਮਾਗ ਜਾਂ ਮਨ ਖਰਾਬ ਨਹੀਂ ਕਰਨਾ ਬੁਰੀਆਂ ਚੀਜ਼ਾਂ ਦੇਖ। ਪੰਜਵਾਂ ਹੁੰਦਾ ਵਾ ਡਿਪੈਂਡੈਂਸੀ, ਮਤਲਬ ਆਪਣੇ ਆਪ 'ਤੇ ਉਹਨਾਂ ਨੂੰ ਨਿਰਭਰ ਰੱਖਣਾ, ਮਤਲਬ ਉਹਨਾਂ ਨੂੰ ਘੁੰਮ ਫਿਰਾ ਕੇ ਉਹਨਾਂ ਦੀਆਂ ਜਿਹੜੀਆਂ ਲੋੜਾਂ ਵਾ ਉਹ ਉੱਥੋਂ ਪੂਰੀਆਂ ਹੋਣ, ਘੱਟ ਇਨਫੋਰਮੇਸ਼ਨ ਰੱਖਣੀ ਜਾਂ ਜਿਹੜੀ ਜਾਣਕਾਰੀ ਆ ਉਹ ਇੱਦਾਂ ਦੀ ਰੱਖਣੀ, ਜਦੋਂ ਬਾਹਰੋਂ ਕੁਛ ਲੈਣਾ ਹੀ ਨਹੀਂ, ਜਿਹੜੀ ਜਾਣਕਾਰੀ ਉਹਨਾਂ ਕੋਲ ਆ ਉਹਨਾਂ ਨੇ ਉਹੀ ਵਰਤਣੀ ਆ, ਤਾਂ ਉਹਨਾਂ ਨੂੰ ਫਿਰ ਜੋ ਵੀ ਉਹਨਾਂ ਨੇ ਸਵਾਲ ਜਵਾਬ ਕਰਨੇ ਆ, ਚਾਹੇ ਉਹ ਚਾਹੇ ਇਸ ਕਲਟ ਦੀ ਗੱਲ ਕਰ ਲਓ ਰਾਬਰਟ ਦੀ, ਤਾਂ ਉਹ ਉਹ ਤੋਂ ਹੀ ਪੁੱਛਣਗੇ, ਤਾਂ ਉਹ ਆਪਣੇ ਹਿਸਾਬ ਨਾਲ ਹੀ ਉਹਦਾ ਆਨਸਰ ਦਊਗਾ, ਤਾਂ ਉਹ ਹਰ ਗੱਲ ਲਈ ਡਿਪੈਂਡ ਉਹ 'ਤੇ ਹੀ ਰਹਿਣਗੇ। ਹਰ ਸ ਉਹ ਆਪਣੇ ਜਿੰਨੇ ਵੀ ਸਵਾਲ ਹੁੰਦੇ ਆ ਕਿਸੇ ਵੀ ਚੀਜ਼ ਨੂੰ ਲੈ ਕੇ, ਉਹ ਆਪਣੇ ਜਿਹੜਾ ਉਹਨਾਂ ਦਾ ਪ- ਉਹ ਹੁੰਦਾ ਵਾ, ਲੀਡਰ ਹੁੰਦਾ ਜਾਂ ਕਹਿ ਲਓ ਕਲਟ ਚਲਾਉਂਦਾ ਵਾ ਜਾਂ ਜਿਹੜਾ ਬਾਬਾ ਹੁੰਦਾ ਵਾ, ਉਹ ਤੋਂ ਪੁੱਛਦੇ ਆ। ਹਰ ਨਿੱਕੀ ਨਿੱਕੀ ਗੱਲ ਉਹਦੇ ਤੋਂ ਪੁੱਛਦੇ ਆ ਅਤੇ ਉਹ ਜਾਣਕਾਰੀ ਉਹੀ ਦਿੰਦਾ ਤਾਂ ਕਿ ਉਹ ਉਹਦੇ ਨਾਲ ਜੁੜੇ ਰਹਿਣ, ਉਹਦੇ ਸੰਸਥਾ ਨਾਲ, ਉਹਦੇ ਕਲਟ ਨਾਲ। ਤਾਂ ਉਹ 'ਤੇ ਡਿਪੈਂਡ ਰਹਿ ਜਾਂਦੇ ਛੋਟੀ ਤੋਂ ਛੋਟੀ ਇਨਫੋਰਮੇਸ਼ਨ ਲਈ ਵੀ, ਤਾਂ ਉਹ ਹਰ ਚੀਜ਼ ਉਹ ਤੋਂ ਪੁੱਛਦੇ ਆ। ਜਾਂ ਫਿਰ ਜਿਹੜੇ ਉਹਨਾਂ ਦੇ ਆਲੇ ਦੁਆਲੇ ਦੇ ਉਸੇ ਕਲਟ ਦੇ ਬੰਦੇ ਆ, ਉਹਨਾਂ ਤੋਂ ਹੀ ਉਹ ਹਰ ਚੀਜ਼ ਦਾ ਜਵਾਬ ਲੈਂਦੇ ਆ। ਈਵਨ ਕਿ ਆਪਾਂ ਸੁਣਿਆ ਹੋਣਾ ਜਦੋਂ ਵੀ ਤੁਸੀਂ ਕਿਸੇ ਸਿਆਣਿਆਂ ਕੋਲੇ ਜਾਂਦੇ ਆ ਲੋਕ, ਈਵਨ ਕਿ ਉਹਨਾਂ ਦੀ ਮੱਝ ਨਹੀਂ ਸੂਈ ਹੈ ਨਾ, ਉਹ ਵੀ ਉਹ ਪੁੱਛਦੇ ਆ ਵੀ ਜੀ ਸਾਡੀ ਮੱਝ ਨਹੀਂ ਮਿਲੀ, ਜਾਂ ਇਹ ਵਿਕ ਨਹੀਂ ਰਹੀ, ਸਾਡੀ ਗੱਡੀ ਨਹੀਂ ਹੋਈ, ਸਾਡੀ ਕੁੜੀ ਪੜ੍ਹ ਨਹੀਂ ਰਹੀ, ਸਾਡਾ ਮੁੰਡਾ ਕੰਮ ਆਖੇ ਨਹੀਂ ਲੱਗਦਾ। ਹਰ ਨਿੱਕੀਆਂ ਨਿੱਕੀਆਂ ਗੱਲਾਂ ਉਹ ਉਹਨਾਂ ਨੂੰ ਆਨਸਰ ਦਿੰਦੇ ਆ, ਫਿਰ ਉਹ ਇੰਪਲੀਮੈਂਟ ਕਰਦੇ ਆ। ਤਾਂ ਉਹ ਹੌਲੀ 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 ਉਹਨਾਂ ਦਾ ਦਿਮਾਗ ਇੱਦਾਂ ਹੋ ਜਾਂਦਾ ਵੀ ਉਹ ਉਹਨਾਂ 'ਤੇ ਡਿਪੈਂਡ ਹੋ ਜਾਂਦੇ ਆ ਵੀ ਇਹ ਤੋਂ ਬਿਨਾਂ ਸਾਨੂੰ ਹੋਰ ਕਿਤੋਂ ਆਨਸਰ ਨਹੀਂ ਮਿਲਣੇ ਜਾਂ ਇਹ ਤੋਂ ਬਿਨਾਂ ਸਾਡੀ ਜ਼ਿੰਦਗੀ ਦੇ ਹੱਲ ਜਿਹੜੇ ਹੋਰ ਕਿਤੇ ਹੋਣੇ ਨਹੀਂ। ਛੇਵਾਂ ਹੁੰਦਾ ਕਨਫਿਊਜ਼ਨ ਅਤੇ ਅਨਸਰਟਨਿਟੀ, ਅਨਿਸ਼ਚਿਤਤਾ ਜਿਹਨੂੰ ਕਹਿ ਦਿੰਦੇ ਆ, ਕਿਉਂਕਿ ਤੁਸੀਂ ਜੋ ਵੀ ਤੁਸੀਂ ਸੋਚਿਆ ਹੁੰਦਾ, ਤੁਸੀਂ ਉਹ ਤੋਂ ਉਹ ਤੁਹਾਨੂੰ ਉਲਟ ਸਲਾਹ ਦਿੰਦਾ ਹਮੇਸ਼ਾ ਜਿਹੜਾ ਲੀਡਰ ਹੁੰਦਾ ਵਾ। ਉਹਦੇ ਨਾਲ ਤੁਹਾਨੂੰ ਇੱਕਦਮ ਲੱਗਦਾ ਕਿ ਹਾਂ ਯਾਰ ਆਹ ਚੀਜ਼ ਤਾਂ ਮੈਂ ਸੋਚੀ ਨਹੀਂ, ਕਿੰਨੀ ਵਧੀਆ, ਇਹਦੇ ਕੋਲ ਕਿੰਨਾ ਗਿਆਨ ਆ, ਤਾਂ ਤੁਸੀਂ ਉਹ 'ਤੇ ਨਿਰਭਰ ਹੋ ਜਾਂਦੇ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ। ਸੱਤਵਾਂ ਹੁੰਦਾ ਪੀਅਰ ਪ੍ਰੈਸ਼ਰ, ਵੀ ਸਾਰਾ ਜਿਹੜਾ ਉੱਥੋਂ ਦਾ ਹੋਰ ਕਲਟ ਆ ਜਾਂ ਲੋਕ ਆ, ਜਿਹਨੂੰ ਸੰਗਤ ਕਹਿ ਦਿੰਦੇ ਆ ਜਾਂ ਸਤਸੰਗ ਜਿਹੜੀ ਹੁੰਦੀ ਆ, ਫਿਰ ਉਹਨਾਂ ਦਾ ਵੀ ਪ੍ਰੈਸ਼ਰ ਸਾਡੇ 'ਤੇ ਪੈ ਜਾਂਦਾ। ਜੇ ਤੁਸੀਂ ਇਕੱਲੇ ਥੋੜ੍ਹਾ ਜਿਹਾ ਬਹੁਤਾ ਸੋਚਣ ਦੀ ਵੀ ਕੋਸ਼ਿਸ਼ ਕਰਦੇ ਹੋ ਤਾਂ ਤੁਹਾਨੂੰ ਦੂਜਿਆਂ ਨੂੰ ਦੇਖ ਕੇ ਤੁਸੀਂ ਲੱਗਦਾ ਯਾਰ ਇਹ ਪਾਗਲ ਥੋੜ੍ਹੀ ਆ ਜਿਹੜੇ ਇੰਨੇ ਲੱਖਾਂ ਦੇ ਹਿਸਾਬ ਨਾਲ, ਹਜ਼ਾਰਾਂ ਦੇ ਹਿਸਾਬ ਨਾਲ ਬੈਠੇ ਆ, ਜਿਹੜੇ ਸੈਂਕੜਿਆਂ ਦੇ ਰੋਜ਼ ਡੇਲੀ ਲੋਕ ਆਉਂਦੇ ਆ, ਉਹ ਇਹ ਤੋਂ ਗੱਲਾਂ ਬਾਤਾਂ ਪੁੱਛਦੇ ਆ, ਕੁਛ ਉਹਨਾਂ ਦਾ ਵੀ ਦਬਾਅ ਸਾਡੇ 'ਤੇ ਹੋ ਜਾਂਦਾ। ਅੱਠਵਾਂ ਹੁੰਦਾ ਫਿਜ਼ੀਕਲ ਅਤੇ ਮੈਂਟਲ ਥਕਾਵਟ ਜਿਹਨੂੰ ਕਹਿ ਦਿੰਦੇ ਆ। ਮਤਲਬ ਉਹ ਜਿਹੜੀ ਉਹਨਾਂ ਦਾ ਸਕੈਡਿਊਲ ਹੀ ਉਹ ਇੱਦਾਂ ਦਾ ਹੁੰਦਾ ਡੇਰੇ ਦੇ ਵਿੱਚ ਵੀ ਬਹੁਤ ਅਰਲੀ ਉੱਠੋ, ਸਾਝਰੇ ਉੱਠੋ, ਪਾਠ ਪੂਜਾ ਕਰੋ, ਜਾਂ ਉਹ ਉਹਨਾਂ ਦੇ ਜਿੰਨੇ ਵੀ ਕਿਰਿਆ ਕਰਮ ਜਾਂ ਕੀ ਕਹਾਂਗੇ ਆਪਾਂ ਉਹਨਾਂ ਨੂੰ, ਉਹਨਾਂ ਰਿਚੁਅਲਸ ਹੁੰਦੇ ਆ, ਮਤਲਬ ਉਹ ਇੱਦਾਂ ਦੇ ਹੁੰਦੇ ਵੀ ਬੰਦਾ ਥੱਕ ਜਾਂਦਾ ਨਾ ਸਾਰਾ ਦਿਨ ਕਰਕੇ। ਉਹਨਾਂ ਦੇ ਡੇਰੇ ਲਾ ਲਓ ਤੁਸੀਂ, ਜੋ ਵੀ ਜੋ ਵੀ ਤੁਹਾਡੇ ਰੈਲੇਵੈਂਟ ਹੋਊਗਾ ਨੇੜੇ ਤੇੜੇ, ਤੁਸੀਂ ਉਹ ਸਮਝ ਲਓ ਵੀ ਉੱਥੇ ਕੀ ਕੀ ਹੁੰਦਾ ਵਾ। ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਉਹਨਾਂ ਦੇ ਪੈਰੋਕਾਰ ਆ, ਉਹ ਉਹਨਾਂ ਤੋਂ ਬਹੁਤ ਜ਼ਿਆਦਾ ਕੰਮ, ਚਾਹੇ ਉਹ ਸੇਵਾ ਦੇ ਰੂਪ 'ਚ ਹੋਵੇ, ਚਾਹੇ ਉਹ ਵਾਰ-ਵਾਰ ਉਹਨਾਂ ਦਾ ਪਾਠ ਜਾਂ ਉਹ ਚੀਜ਼ਾਂ ਦੁਹਰਾਉਣ ਦੇ ਵਿੱਚ, ਤਾਂ ਉਹਦੇ ਨਾਲ ਕੀ ਹੁੰਦਾ, ਉਹਨਾਂ ਦਾ ਫਿਜ਼ੀਕਲ ਅਤੇ ਮੈਂਟਲੀ ਉਹ ਥੱਕ ਜਾਂਦੇ ਆ, ਤਾਂ ਕਿ ਉਹਨਾਂ ਵਿੱਚ ਉਹ ਵਿਰੋਧੀ ਵਿਰੋਧ ਕਰਨ ਦੀ, ਸੋਚਣ ਦੀ ਤਾਂ ਇੰਨੀ ਪਾ ਉਹ ਰਹਿੰਦੀ ਨਹੀਂ ਗੀ ਹੈ। ਲਾਸਟ 'ਤੇ ਜੇ ਆਪਾਂ ਕਨਕਲੂਜਨ ਕਰਨਾ ਹੋਵੇ ਤਾਂ ਇਹ 'ਤੇ ਬਹੁਤ ਸਾਰੀਆਂ ਸਟੱਡੀਆਂ ਹੋਈਆਂ ਹੈ ਨਾ, ਰਿਸਰਚਾਂ ਵਗੈਰਾ ਵੀ ਹੋਈਆਂ ਬ੍ਰੇਨ ਵਾਸ਼ ਨੂੰ ਲੈ ਕੇ, ਜਾਂ ਜਿਹੜੇ ਆਪਾਂ ਫਸ ਜਾਂਦੇ ਹਾਂ ਇਹਨਾਂ ਨੂੰ ਵਹਿਮ ਭਰਮ ਕਹੀਏ ਜਾਂ ਕੀ ਕਹੀਏ, ਵੀ ਜੇ ਸਾ ਅਸੀਂ ਡਿਪੈਂਡਡ ਹੋ ਜਾਂਦੇ ਹਾਂ ਕਿਸੇ ਦੇ, ਪ੍ਰੋਪਰ ਫੋਲੋਅਰ ਬਣ ਜਾਂਦੇ ਹਾਂ, ਪੈਰੋਕਾਰ ਬਣ ਜਾਂਦੇ। ਜੇ ਰੀਅਲ ਐਗਜ਼ਾਮਪਲ ਦੇਖਣੀ ਹੋਵੇ ਤਾਂ ਉੱਨੀ ਸੌ ਅਠੱਤਰ ਦੇ ਵਿੱਚ ਇੱਕ ਹੱਤਿਆਕਾਂਡ ਹੋਇਆ ਸੀਗਾ ਜੌਨਸਟਾਊਨ ਹੱਤਿਆਕਾਂਡ, ਜਿਹਦੇ ਵਿੱਚ ਨੌ ਸੌ ਲੋਕਾਂ ਨੇ ਇੱਕਦਮ ਹੀ ਇਕੱਠੇ ਸਮੂਹ ਦੇ ਵਿੱਚ ਹੱਤਿਆ ਕਰ ਆਤਮ ਹੱਤਿਆ ਕਰ ਲਈ ਸੀਗੀ। ਉਹ ਵੀ ਇੱਦਾਂ ਦਾ ਹੀ ਕੋਈ ਕਲਟ ਸੀ ਵੀ ਜਿਹਨੇ ਲੋਕਾਂ ਨੂੰ ਬ੍ਰੇਨ ਵਾਸ਼ ਕੀਤਾ ਹੋਇਆ। ਜਿਹੜਾ ਜਿਮ ਜੋਨਸ ਸੀਗਾ ਨਾ, ਜਿਮ ਜੋਨਸ ਪੀਪਲ ਟੈਂਪਲ ਦਾ ਜਿਹੜਾ ਲੀਡਰ ਸੀਗਾ, ਉਹਨੇ ਵੀ ਇਹੀ ਤਕਨੀਕਾਂ ਯੂਜ਼ ਕੀਤੀਆਂ ਸੀਗੀਆਂ। ਆਈਸੋਲੇਸ਼ਨ, ਇਕੱਲੇ ਰੱਖਣਾ, ਅਤੇ ਇਮੋਸ਼ਨਲ ਮੈਨੀਪੂਲੇਸ਼ਨ, ਡਿਪੈਂਡੈਂਸੀ ਜਾਂ ਕੰਟਰੋਲ ਆਫ ਇਨਫੋਰਮੇਸ਼ਨ ਵਗੈਰਾ, ਮਤਲਬ ਇੱਦਾਂ ਦੀਆਂ ਜ ਚੀਜ਼ਾਂ ਉਹਨੇ ਕਰਕੇ ਪੂਰਾ ਇੱਕ ਕਲਟ ਬਣਾਇਆ ਸੀ। ਲੋਕ ਉਹਦੇ 'ਤੇ ਡਿਪੈਂਡ ਸੀ। ਫਿਰ ਉਹਨੇ ਇੱਕਦਮ ਕਹਿ ਤਾ ਵੀ ਆਤਮ ਹੱਤਿਆ ਕਰਨ ਲਈ ਜਾਂ ਮੋਕਸ਼ ਪ੍ਰਾਪਤੀ ਜਿਹਨੂੰ ਕਹਿ ਦਿੰਦੇ ਆ ਵੀ ਸਵਰਗਾਂ 'ਚ ਜਾਓਗੇ, ਇੱਦਾਂ ਦਾ ਕੁਛ ਉਹਨਾਂ ਨੇ ਮੈਨੀਪੂਲੇਟ ਕਰਕੇ, ਬ੍ਰੇਨ ਵਾਸ਼ ਕਰਕੇ ਲੋਕਾਂ ਨੂੰ ਆਤਮ ਹੱਤਿਆ ਕਰਨ 'ਤੇ ਮਜਬੂਰ ਕਰਤਾ ਸੀ ਨੌ ਸੌ ਲੋਕਾਂ ਨੂੰ ਇੱਕੋ ਦਿਨ। ਉਸ ਤੋਂ ਇਲਾਵਾ ਵੀ ਇੱਥੇ ਬਹੁਤ ਸਾਰੀਆਂ ਜਿਹੜੀਆਂ ਰਿਪੋਰਟਾਂ ਅਤੇ ਸਟੱਡੀਜ਼ ਹੋਈਆਂ ਹੋਈਆਂ ਵਾ, ਬ੍ਰੇਨ ਵਾਸ਼ ਕਿਵੇਂ ਕਿਵੇਂ ਲੋਕ ਕਰਦੇ ਆ, ਤਾਂ ਕਿਵੇਂ ਤੁਸੀਂ ਬ੍ਰੇਨ ਵਾਸ਼ਡ ਹੋ ਜਾਂਦੇ ਹੋ ਕਿਸੇ ਹੋਰ ਦੇ ਪ੍ਰਭਾਵ 'ਚ, ਉਹ 'ਤੇ ਵੀ ਤੁਸੀਂ ਉਹਨੂੰ ਵੀ ਸੁਣ ਸਕਦੇ ਹੋ ਜਾਂ ਰੀਡ ਕਰ ਸਕਦੇ। ਸੀਗੀ ਅੱਜ ਦੀ ਵੀਡੀਓ ਜਿਹੜੀ ਆਪਾਂ ਡਾਂਸਿੰਗ ਫॉर ਡੇਵਲ ਦੇ ਬਣਾਈ ਸੀਗੀ। ਇਹ Netflix 'ਤੇ ਵੈਬ ਸੀਰੀਜ਼ ਆ, ਤੁਸੀਂ ਦੇਖ ਸਕਦੇ ਹੋ ਤੇ ਡਿਟੇਲ ਦੇ ਵਿੱਚ ਉਹਨਾਂ ਨੇ ਦੱਸਿਆ ਹੋਇਆ ਵਾ। ਤਿੰਨ ਇਹਦੇ ਐਪੀਸੋਡ ਆ, ਕਿਵੇਂ ਉਹ ਕੁੜੀ ਉਹਨਾਂ ਦੇ ਹੱਥੋਂ ਫੈਮਿਲੀ ਤੋਂ ਚਲੀ ਗਈ ਅਤੇ ਉਹ ਫੋਲੋਅਰ ਬਣ ਗਈ ਪੱਕੀ ਇੱਕ ਕਲਟ ਦੀ, ਅਤੇ ਉੱਥੋਂ ਕਿੰਨੇ ਲੋਕ ਹੋਰ ਉੱਥੋਂ ਨਿਕਲ ਕੇ ਵੀ ਆਏ ਕਿਵੇਂ। ਮਿਲਾਂਗੇ ਫਿਰ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਸਾਰਿਆਂ ਦਾ। ਵੀਡੀਓ ਵਧੀਆ ਲੱਗੀ ਹੋਵੇ ਤਾਂ ਜਾਂ ਇਹ ਇਨਫੋਰਮੇਸ਼ਨ ਤੁਸੀਂ ਹੋਰਾਂ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਇਹਨੂੰ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ। ਕਈ ਵਾਰੀ ਕੀ ਹੁੰਦਾ, ਆਪਾਂ ਜਾਣੇ ਅਣਜਾਣੇ 'ਚ ਨਾ ਕਿਸੇ ਚੀਜ਼ ਨੂੰ ਫੋਲੋ ਕਰਦੇ ਹੁੰਦੇ, ਸਾਨੂੰ ਵੇਖਣ ਨੂੰ ਜਾਂ ਆਲੇ ਦੁਆਲੇ ਤੋਂ ਕਦੇ ਨਹੀਂ ਲੱਗਦਾ ਵੀ ਇਹ ਕਲਟ ਆ, ਜਾਂ ਫਿਰ ਇਹ ਇਹ ਇੱਥੇ ਲਗਾਤਾਰ ਆਉਣ ਨਾਲ ਜਾਂ ਇਹ ਚੀਜ਼ ਲਗਾਤਾਰ ਸੁਣਨ ਨਾਲ ਵੀ ਸਾਡੇ ਬੱਚੇ ਦਾ ਜਾਂ ਸਾਡੇ ਜਾਣ ਪਛਾਣ ਵਾਲੇ ਕਿਸੇ ਦਾ ਬ੍ਰੇਨ ਵਾਸ਼ਡ ਹੋ ਸਕਦਾ। ਤਾਂ ਤੁਸੀਂ ਇਹ ਵੀਡੀਓ ਭੇਜ ਕੇ ਉਹਦੀ ਹੈਲਪ ਕਰ ਸਕਦੇ ਹੋ, ਹੋ ਸਕਦਾ ਉਹ ਸੋ ਥੋੜ੍ਹਾ ਬਹੁਤਾ ਸੋਚਣ ਲਈ ਮਜਬੂਰ ਹੋਵੇ। ਧੰਨਵਾਦ ਦੇਖਣ ਲਈ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ।